ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ A N T F ਨੂੰ ਅੱਧਾ ਕਿਲੋ Heroine ਸਮੇਤ ਇੱਕ ਨੌਜਵਾਨ ਨੂੰ Mohali ਦੇ ਪਿੰਡ Sohana ਤੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਗ੍ਰਿਫਤਾਰ ਕੀਤੇ ਗਏ ਆਰੋਪੀ ਦੀ ਪਹਿਚਾਣ ਗੱਗੂ ਵਾਸੀ ਫਿਰੋਜ਼ਪੁਰ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ A N T F incharge R D Sharma.
ਇਹ ਅਹ, ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਤਹਿਤ ANTF ਵੱਲੋਂ ਕਾਰਵਾਈ ਕਰਦੇ ਹਾਂ ਅਸੀਂ ਇੱਕ ਡਰੱਗ ਤਸਕਰ ਫੜਿਆ, ਇਹਦਾ ਨਾਮ ਹੈਗਾ ਗਗਨਦੀਪ ਸਿੰਘ ਉਰਫ ਗੱਗੀ ਤੇ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ। ਇੱਥੇ ਸੋਹਾਣੇ ਇਹਨੇ ਇੱਕ ਪੀਜੀ ਹਾਊਸ ਕਿਰਾਏ ਤੇ ਲੈ ਕੇ ਰਹਿ ਰਿਹਾ ਸੀਗਾ ਤੇ ਇਹ ਪੰਜ ਸੌ ਗ੍ਰਾਮ ਜਿਹੜਾ ਹੈਗਾ Heroine ਉੱਥੇ ਕੋਈ ਡਰੱਗ ਤਸਕਰ ਹੈਗਾ ਬੱਬੂ ਫਿਰੋਜ਼ਪੁਰ, ਉਸ ਤੋਂ ਲੈ ਕੇ ਆਇਆ ਸੀਗਾ, ਜੋ ਸਾਨੂੰ ਇੱਥੇ ਸੋਹਾਣੇ ਮਿਲ ਗਿਆ ਸੀ, ਫੜ ਕੇ ਤੇ ਪਰਚੇ ਦੇ ਦਿੱਤੇ ਚੌਂਹਠ number F I R.
Sir, ਇਹਦੇ ਅੱਗੇ ਪਤਾ ਲੱਗਿਆ ਕਿ ਕਿਹਨੂੰ ਕਿਹਨੂੰ ਸਪਲਾਈ ਕਰਦਾ ਸੀ, ਕਿਹੜੇ ਕਿਹੜੇ ਇਹਦੇ ਮੇਨ ਗਾਹਕ ਸੀਗੇ ਜਾਂ ਆਪ ਵੀ ਐਡਿਕਟ ਹੈ?
ਨਹੀਂ, ਆਪ ਇਹ ਬਿਲਕੁਲ ਨਹੀਂ ਐਡਿਕਟ ਹੈਗਾ। ਇਹਦੇ ਮੇਨ ਗਾਹਕ ਜਿਹੜੇ ਹੈਗੇ ਆ ਖਰੜ ਤੇ Mohali ਨੇ ਜ਼ਿਆਦਾਤਰ, ਅਤੇ ਜ਼ਿਆਦਾਤਰ ਜਿਹੜੇ ਹਿਮਾਚਲ ਦੇ ਇੱਕ ਦੋ ਗਾਹਕ ਨੇ ਇਹਦੇ, ਜਿਹੜੇ ਹਿਮਾਚਲ ਲੈ ਕੇ ਜਾਂਦੇ ਨੇ।
ਸਰ, ਕਿੰਨੇ ਟਾਈਮ ਤੇ ਸਪਲਾਈ ਕਰਦਾ?
ਇਹਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ ਇੱਥੇ Mohali 'ਚ।
ਕੋਈ ਕੈਸ਼ ਰਿਕਵਰੀ ਵੀ ਹੋਈ ਹੈ?
ਕੈਸ਼ ਕੁਛ ਨਹੀਂ ਮਿਲਿਆ ਤੋਂ, ਅਸੀਂ ਤਾਂ ਲੈ ਕੇ ਆਏ ਸੀ ਨਾ, ਜੇ ਵੇਚਦਾ ਫਿਰ ਤਾਂ ਕੈਸ਼ ਮਿਲ ਜਾਣਾ ਸੀ।
ਇਹਦੇ ਹੋਰ ਵੀ ਕਿਸੇ ਨਾਲ ਤਾਰ ਜੁੜਦੇ ਨਜ਼ਰ ਆ ਰਹੇ ਨੇ, ਬਾਰਡਰ ਇੱਕ ਅਕ੍ਰੋਸ ਦਾ ਬਾਰਡਰ ਜਾਂ ਇਕੱਲੇ ਇੱਥੇ ਹੀ?
ਦਰਅਸਲ ਉਹ ਜਿਹੜੇ ਨੰਬਰ ਨੇ ਉਹ ਵਰਚੁਅਲ ਨੰਬਰ ਨੇ, ਜਿਹੜੇ ਇਹ ਬਾਰਡਰ ਤੇ ਬੰਦੇ ਬੈਠੇ ਨੇ ਨਾ, ਉਹ ਸਾਰੇ ਵਰਚੁਅਲ ਨੰਬਰ ਯੂਜ਼ ਕਰ ਰਹੇ ਨੇ ਤੇ ਉਹ ਨੰਬਰ ਸਾਡੇ ਕੋਲ ਆਏ ਨੇ ਦੋ ਤਿੰਨ ਕੁ ਬੰਦਿਆਂ ਦੇ ਜਿਹੜੇ ਦਿੱਤੇ ਨੇ। ਉਹ ਵਰਚੁਅਲ ਨੰਬਰ ਨੂੰ ਅਸੀਂ ਡਿਸਕੋਡ ਕਰਕੇ ਫਿਰ ਅੱਗੇ ਦੇਖਦੇ ਹਾਂ, ਕਰਾਂਗੇ ਕਾਰਵਾਈ ਜ਼ਰੂਰ।
ਸਰ, ਇਹ ਪਤਾ ਲੱਗਿਆ ਲੈ ਕੇ ਕਿੱਥੋਂ ਆਇਆ ਸੀ ਤੇ ਅੱਗੇ ਕਿਹਨੂੰ ਦੇਣੀ ਸੀ, ਕੋਈ ਖਾਸ ਸੀਗਾ ਇਹਨਾਂ ਦੇ ਵਿੱਚ?
ਇੱਕ ਇਹਦਾ ਬੱਬੂ ਨਾਮ ਦਾ ਇੱਕ ਬੰਦਾ ਦੱਸਦਾ ਫਿਰੋਜ਼ਪੁਰ, ਜਿੱਥੋਂ ਲੈ ਕੇ ਆਇਆ ਇਹ। ਤੇ ਅੱਗੇ ਜਿਹੜੀ ਦੇਣੀ ਤੇ ਇੱਥੇ ਹੀ ਬਣਦਾ ਖਰੜ ਤੇ ਬਲੌਂਗੀ ਤੇ ਬੜਮਾਜਰਾ Mohali, ਇਹ ਇਹਦਾ ਟਾਰਗੇਟ ਹੈ ਸਾਰਾ ਏਰੀਆ।
ਸਰ, ਇੱਕ ਕੱਲ੍ਹ ਸੀਆਈਏ Mohali ਵੱਲੋਂ ਇੱਕ ਅਹ, ਮਲੋਏ ਦੇ ਵਿੱਚ ਬੰਦੇ ਫੜੇ ਗਏ ਨੇ, ਉਹਦੇ ਅਹ, ਝਾਂਪੁਰ ਦੇ ਵਿੱਚ ਤੇ ਮੌਲੀ ਪੈਦਲ, ਉਹਨਾਂ ਦਾ ਕੋਈ ਕਨੈਕਸ਼ਨ ਨਿਕਲ ਕੇ ਸਾਹਮਣੇ ਆਇਆ ਇਹਨਾਂ ਦੇ ਨਾਲ?
ਜੀ। ਨਹੀਂ, ਇਹਨਾਂ ਨਾਲ ਕੋਈ ਕਨੈਕਸ਼ਨ ਨਹੀਂ ਇਹਦਾ।
ਤੇ ਹੁਣ ਹੁਣ ਸਰ ਇਹਨੂੰ ਕੋਰਟ ਪੇਸ਼ ਕਰ ਦਿਆ?
ਹਾਂ, ਇਹਨੂੰ ਕੋਰਟ 'ਚ ਪੇਸ਼ ਕਰਕੇ ਤਾਂ ਤਿੰਨ ਦਿਨ ਦਾ ਸਾਡੇ ਕੋਲ ਪੁਲਿਸ ਰਿਮਾਂਡ ਹੈ।